ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਪੱਟੀ। ਤੁਹਾਨੂੰ ਸ਼ਹਿਰ ਪੱਟੀ ਦਾ ਅੱਜ ਬਾਜ਼ਾਰ ਦਿਖਾਵਾਂਗੇ। ਲਓ ਵੀ ਇੱਥੋਂ ਇਹ ਬਾਜ਼ਾਰ ਸ਼ੁਰੂ ਹੋ ਜਾਂਦਾ। ਕਾਫੀ ਵੱਡੀ ਮਾਰਕੀਟ ਆ ਸ਼ਹਿਰ ਪੱਟੀ ਦੀ। ਬਾਕੀ ਤੁਸੀਂ ਇਹ ਦੁਕਾਨਾਂ ਦੇਖ ਸਕਦੇ ਹੋ, ਬਹੁਤ ਵੱਡੀਆਂ ਵੱਡੀਆਂ ਤੁਹਾਨੂੰ ਇੱਥੇ ਦੁਕਾਨਾਂ ਦੇਖਣ ਨੂੰ ਮਿਲ ਜਾਣਗੀਆਂ, ਕੱਪੜੇ ਦੀਆਂ ਦੁਕਾਨਾਂ ਦੇਖਣ ਨੂੰ ਮਿਲ ਜਾਣਗੀਆਂ, ਹੋਰ ਵੀ ਕਾਫੀ ਤੁਹਾਨੂੰ ਜਿਹੜਾ ਸਮਾਨ ਹੈ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲ ਜੂ। ਬਾਕੀ ਇਲੈਕਟ੍ਰੀਸਿਟੀ ਦਾ ਹੈ ਨਾ, ਅਤੇ ਬਾਕੀ ਹੋਰ ਵੀ ਕਾਫੀ ਸਮਾਨ ਤੁਹਾਨੂੰ ਬਾਜ਼ਾਰ 'ਚੋਂ ਦੇਖਣ ਨੂੰ ਮਿਲ ਜਾਊ। ਜਿਵੇਂ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀਆਂ ਵੱਡੀਆਂ ਤੁਹਾਨੂੰ ਦੁਕਾਨਾਂ ਇੱਥੇ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਜਿਵੇਂ ਤੁਸੀਂ ਅੱਗੇ ਦੇਖ ਸਕਦੇ ਹੋ ਨਾ, ਅੱਗੇ ਆਪਾਂ ਚੱਲਦੇ ਹਾਂ, ਤੁਹਾਨੂੰ ਸਾਰਾ ਇਹ ਬਾਜ਼ਾਰ ਦਿਖਾਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਅਤੇ ਜਿਹੜੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਉਹਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ, ਅਤੇ ਪੱਟੀ ਸ਼ਹਿਰ ਵਾਲੇ ਕਮੈਂਟ ਜ਼ਰੂਰ ਕਰਿਓ ਜੇ ਤੁਹਾਡੇ ਤੱਕ ਸਾਡੀ ਵੀਡੀਓ ਪਹੁੰਚੀ। ਅਤੇ ਲਓ ਵੀ ਅੱਗੇ ਕੁਰੀਅਰ ਵਾਲੇ ਆ ਗਏ ਜਿਵੇਂ ਹੈ ਨਾ। ਬਾਕੀ ਆਹ ਇਲੈਕਟ੍ਰੀਸਿਟੀ ਦੀ ਦੁਕਾਨਾਂ ਆ ਗਈਆਂ ਨਾ, ਅਤੇ ਆਹ ਦੇਖੋ ਵੀ, ਲਓ ਵੀ। ਅਤੇ ਬਾਕੀ ਜੇ ਕੋਈ ਦੁਕਾਨਦਾਰ ਭਾਈ ਵੀ ਆਪਣੀ ਵੀਡੀਓ 'ਚ ਆਇਆ ਤਾਂ ਉਹ ਵੀ ਕਮੈਂਟ ਜ਼ਰੂਰ ਕਰਿਓ। ਬਾਕੀ ਆਹ ਪਨੀਰੀ ਆ ਗਈ ਮੈਨੂੰ ਲੱਗਦਾ ਨਾ, ਹਾਂ ਪਨੀਰੀ ਆ ਗਈ। ਲਓ ਵੀ ਅੱਗੇ ਚੱਲਦੇ ਹਾਂ, ਉਹ ਚੌਂਕ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਬਾਜ਼ਾਰ ਆਪਾਂ। ਚੌਂਕ ਤੋਂ ਬਾਜ਼ਾਰ ਜਿਹੜਾ ਸ਼ੁਰੂ ਹੋ ਜਾਂਦਾ ਹੋਰ, ਅਤੇ ਜਿਵੇਂ ਆਹ ਤੁਸੀਂ ਦੇਖ ਸਕਦੇ ਹੋ। ਲਓ ਵੀ ਅਤੇ ਆਹ ਦੇਖੋ ਇੱਧਰ ਨਾ ਆਹ ਪਨੀਰੀ ਆ ਗਈ, ਜਿਵੇਂ ਆਹ ਪਨੀਰੀ ਪਈ ਆ, ਇੱਧਰ ਮੂਲੀਆਂ ਪਈਆਂ ਨੇ ਨਾ, ਅਤੇ ਆਹ ਸਬਜ਼ੀ ਪਈ ਆ ਕਾਫੀ ਹੈ ਨਾ। ਆਹ ਚੌਂਕ ਦੇ ਵਿੱਚ ਸਬਜ਼ੀ ਦੇਖ ਸਕਦੇ ਹੋ। ਲਓ ਵੀ ਅਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੋਰ ਬਾਜ਼ਾਰ। ਅਤੇ ਤੁਸੀਂ ਮੋਟਰਸਾਈਕਲ 'ਤੇ ਵੈਸੇ ਸੌਖਾ ਲੰਘ ਸਕਦੇ ਹੋ ਬਾਜ਼ਾਰ 'ਚ, ਗੱਡੀ ਦਾ ਔਖੀ ਲੰਘੂ ਥੋੜ੍ਹੀ ਜਿਹੀ, ਅਤੇ ਮੋਟਰਸਾਈਕਲ 'ਤੇ ਤੁਸੀਂ ਆਰਾਮ ਨਾਲ ਲੰਘ ਸਕਦੇ ਹੋ, ਕੋਈ ਐਡਾ ਦਿੱਕਤ ਵਾਲੀ ਗੱਲ ਨਹੀਂ ਹੈਗੀ। ਅਤੇ ਆਹ ਆ ਗਈ ਜਿਵੇਂ ਮੋਬਾਈਲਾਂ ਦੀ ਦੁਕਾਨਾਂ, ਇੱਧਰ ਸਾਈਕਲਾਂ ਦੀਆਂ ਆ ਗਈਆਂ ਹੈ ਨਾ। ਕਾਫੀ ਵੱਡਾ ਬਾਜ਼ਾਰ ਆ ਸ਼ਹਿਰ ਪੱਟੀ ਦਾ। ਅਤੇ ਜਿਵੇਂ ਮੈਂ ਦੱਸਿਆ ਵੀ ਕਮੈਂਟ ਜ਼ਰੂਰ ਕਰਿਓ ਵੀ ਸ਼ਹਿਰ ਪੱਟੀ ਵਾਲੇ। ਫੁਲਕਾਰੀਆਂ ਆ ਗਈਆਂ ਨਾ। ਲਓ ਵੀ ਅਤੇ ਆਹ ਇੱਧਰ ਆ ਗਏ ਜਿਵੇਂ ਹੈ ਨਾ ਦੁਕਾਨਾਂ ਆ ਗਈਆਂ, ਅਤੇ ਦੇਖ ਸਕਦੇ ਤੁਸੀਂ ਹੈ ਨਾ। ਲਓ ਵੀ ਕੱਪੜੇ ਦੀ ਕਾਫੀ ਦੁਕਾਨਾਂ ਨੇ, ਜਿਵੇਂ ਤੁਸੀਂ ਕੱਪੜੇ ਦੀ ਕਾਫੀ ਦੁਕਾਨਾਂ ਦੇਖ ਸਕਦੇ ਹੋ। ਲਓ ਵੀ ਤੁਸੀਂ ਇੱਧਰ ਕੱਪੜੇ ਦੀ ਦੁਕਾਨਾਂ ਦੇਖ ਸਕਦੇ ਹੋ ਹੈ ਨਾ, ਵੱਡੀ ਵੱਡੇ ਤੁਹਾਨੂੰ ਸ਼ਹਿਰ ਕ ਪੱਟੀ ਦੇ ਕੱਪੜੇ ਦੀ ਦੁਕਾਨਾਂ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਆ ਇੱਧਰ ਸੂਟ ਆ ਗਏ, ਦੁਪੱਟੇ ਆ ਗਏ ਹੈ ਨਾ। ਐਵੇਂ ਸਾਰਾ ਇਹ ਬਾਜ਼ਾਰ ਆ ਸ਼ਹਿਰ ਪੱਟੀ ਦਾ ਜਿਹੜਾ ਤੁਸੀਂ ਦੇਖ ਰਹੇ ਹੋ। ਅਤੇ ਲਓ ਵੀ ਅਤੇ ਆਹ ਅੱਗੇ ਆ ਗਈਆਂ ਹੈ ਨਾ, ਅਤੇ ਉਹ ਅੱਗੇ ਜਨਰਲ ਸਟੋਰ ਆ ਗਿਆ। ਬਾਕੀ ਹੋਰ ਆ ਇੱਧਰ ਆ ਗਈਆਂ। ਲਓ ਵੀ ਆਹ ਫੁਲਕਾਰੀਆਂ ਆ ਗਈਆਂ ਨਾ, ਸੂਟ ਆ ਗਏ, ਭੂਰੇ ਆ ਗਏ। ਅਤੇ ਅੱਗੇ ਇੱਕ ਚੌਂਕ ਹੋਰ ਆ ਗਿਆ ਨਾ, ਇਹ ਚੌਂਕ ਤੋਂ ਆਪਾਂ ਸਿੱਧਾ ਹੀ ਚੱਲਾਂਗੇ ਅੱਗੇ ਨੂੰ, ਅਤੇ ਆਪਾਂ ਜਾਵਾਂਗੇ ਬੱਸ ਸਟੈਂਡ ਤੱਕ, ਆਪਾਂ ਬੱਸ ਸਟੈਂਡ ਤੱਕ ਜਾਵਾਂਗੇ। ਬਾਕੀ ਆਹ ਦੇਖੋ ਇੱਧਰ ਵੀ। ਲਓ ਵੀ ਆਹ ਚੌਂਕ ਤੋਂ ਆਪਾਂ ਚੱਲਦੇ ਹਾਂ ਅੱਗੇ ਨੂੰ। ਲਓ ਵੀ ਆਹ ਚੌਂਕ ਤੋਂ ਆਪਾਂ ਅੱਗੇ ਲੰਘ ਚੁੱਕੇ ਹਾਂ, ਅਤੇ ਇੱਥੇ ਵੀ ਪੁਰਾਣੀ ਵੈਸੇ ਇਮਾਰਤਾਂ ਹੈਗੀਆਂ ਨੇ, ਪੁਰਾਣੀਆਂ ਬਿਲਡਿੰਗਾਂ ਹੈਗੀਆਂ, ਜਿਵੇਂ ਤੁਸੀਂ ਪਿਛਲੀ ਵੀਡੀਓ ਮਗਰ ਦੇਖੀਆਂ ਨੇ ਵੀਡੀਓ ਦੇ ਵਿੱਚ ਨਾ। ਲਓ ਵੀ ਅਤੇ ਆਹ ਦੇਖੋ ਇੱਧਰ ਨਾ, ਐਵੇਂ ਦੀਆਂ ਸਾਰੀਆਂ ਤੁਹਾਨੂੰ ਦੁਕਾਨਾਂ ਜਿਹੜੀ ਦੇਖਣ ਨੂੰ ਮਿਲ ਜਾਣਗੀਆਂ। ਅਤੇ ਬਾਕੀ ਕਮੈਂਟ ਜ਼ਰੂਰ ਕਰਿਓ ਵੀ ਸ਼ਹਿਰ ਪੱਟੀ ਵਾਲੇ ਵੀ, ਅਤੇ ਬਾਕੀ ਹੋਰ ਵੀ ਜੇ ਕੋਈ ਆਪਣਾ ਭੈਣ ਭਰਾ ਸੱਜਣ ਮਿੱਤਰ ਬਾਹਰੋਂ ਵੀ ਆਪਣੀ ਵੀਡੀਓ ਦੇਖਦਾ ਤਾਂ ਕਮੈਂਟ ਜ਼ਰੂਰ ਕਰਿਓ ਵੀ ਕਿਹਦੇ ਨਾਲ ਪੱਟੀ ਸ਼ਹਿਰ ਦੀਆਂ ਯਾਦਾਂ ਜਿਹੜੀਆਂ ਜੁੜੀਆਂ ਹੋਈਆਂ ਨੇ। ਅਤੇ ਚੱਲਦੇ ਹਾਂ ਅੱਗੇ ਜੀ। ਲਓ ਵੀ ਅਤੇ ਐਵੇਂ ਸਾਰਾ ਤੁਹਾਨੂੰ ਇਹ ਬਾਜ਼ਾਰ ਜਿਹੜਾ ਦੇਖਣ ਨੂੰ ਮਿਲ ਜੂਗਾ ਸ਼ਹਿਰ ਪੱਟੀ ਦਾ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਬਾਕੀ ਜੇ ਵੀਡੀਓ ਚੰਗੀ ਲੱਗਦੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਅਤੇ ਬਾਕੀ ਤੁਸੀਂ ਕਮੈਂਟ ਕਰੋ ਵੀ ਆਪਾਂ ਕਿਹੜੇ ਸ਼ਹਿਰ ਦੀ ਵੀਡੀਓ ਪਾਈਏ, ਜਿਹੜੇ ਸ਼ਹਿਰ ਦੀ ਤੁਸੀਂ ਵੀਡੀਓ ਦੇਖਣੀ ਹੈ ਪੰਜਾਬ ਦੇ ਵਿੱਚ ਨਾ, ਤਾਂ ਕੋਸ਼ਿਸ਼ ਕਰਾਂਗੇ ਆਪਾਂ ਤੁਹਾਨੂੰ ਉਹ ਸ਼ਹਿਰ ਦਿਖਾਵਾਂਗੇ। ਅਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਸ਼ਹਿਰ ਦੀ ਆਪਾਂ ਤੁਹਾਨੂੰ ਵੀਡੀਓ ਦਿਖਾਈਏ।
ਲਓ ਵੀ ਆਹ ਦੇਖੋ ਜਿਵੇਂ ਹੈ ਨਾ ਮਹਿੰਦੀ ਵਾਲੇ ਆ ਗਏ ਇੱਧਰ, ਅਤੇ ਅੱਗੇ ਕਾਫੀ ਦੁਕਾਨਾਂ ਆ ਗਈਆਂ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਅਤੇ ਆਹ ਆਪਾਂ ਇੱਥੋਂ ਸਿੱਧੇ ਹੀ ਜਾਵਾਂਗੇ ਹੈ ਨਾ, ਅਤੇ ਇੱਧਰ ਵੀ ਆਹ ਚੌਂਕ ਆ ਅਤੇ ਆਪਾਂ ਇੱਥੋਂ ਇੱਧਰ ਨੂੰ ਜਾਵਾਂਗੇ। ਲਓ ਵੀ ਅਤੇ ਐਵੇਂ ਸਾਰਾ ਇਹ ਬਾਜ਼ਾਰ ਆ ਸ਼ਹਿਰ ਪੱਟੀ ਦੇ ਸਾਹਮਣੇ ਆ ਜਾਊਗਾ ਬੱਸ ਸਟੈਂਡ, ਅਤੇ ਬੱਸ ਸਟੈਂਡ ਤੁਹਾਨੂੰ ਆਪਾਂ ਲੈ ਕੇ ਜਾਵਾਂਗੇ। ਲਓ ਵੀ ਆਹ ਏ ਵਨ ਵਾਲੇ ਆ ਗਏ ਹੈ ਨਾ, ਆਹ ਜਨਰਲ ਸਟੋਰ ਆ ਗਿਆ ਇੱਧਰ। ਬਾਕੀ ਐਵੇਂ ਸਾਰਾ ਤੁਹਾਨੂੰ ਮਤਲਬ ਵੀ ਇੱਕੋ ਬਾਜ਼ਾਰ ਦੇ ਇੱਕੋ ਜਗ੍ਹਾ 'ਤੇ ਤੁਹਾਨੂੰ ਸਾਰਾ ਸਮਾਨ ਮਿਲ ਜੂਗਾ, ਤੁਹਾਨੂੰ ਮਤਲਬ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈਗੀ ਮੇਰੇ ਹਿਸਾਬ ਨਾਲ ਤਾਂ। ਜਿਵੇਂ ਤੁਸੀਂ ਦੇਖਦੇ ਵੀ ਸਾਰੀਆਂ ਤੁਹਾਨੂੰ ਜਿਵੇਂ ਲੋਹੇ ਦੀਆਂ ਹੋ ਗਈਆਂ, ਕੱਪੜੇ ਦੀਆਂ ਹੋ ਗਈਆਂ ਨਾ, ਬਾਕੀ ਮਤਲਬ ਜਵੈਲਰੀ ਵਗੈਰਾ ਜਾਂ ਫਰਨੀਚਰ ਕੁਛ ਵੀ ਤੁਸੀਂ ਲੈਣਾ ਤੁਹਾਨੂੰ ਸਾਰਾ ਇੱਥੋਂ ਮਿਲ ਜੂਗਾ ਬਾਜ਼ਾਰ ਦੇ ਵਿੱਚੋਂ ਹੈ ਨਾ। ਜਿਵੇਂ ਜਨਰਲ ਸਟੋਰ ਹੋ ਗਏ ਜਿਵੇਂ ਹੈ ਨਾ, ਐਵੇਂ ਦਾ ਸਾਰਾ ਇਹ ਬਾਜ਼ਾਰ ਆ ਜਿਹੜਾ ਤੁਸੀਂ ਦੇਖ ਰਹੇ ਹੋ। ਲਓ ਵੀ ਤੁਸੀਂ ਅਤੇ ਆਹ ਫੁਲਕਾਰੀਆਂ ਆ ਗਈਆਂ ਜਿਵੇਂ ਹੈ ਨਾ। ਲਓ ਵੀ ਫੁਲਕਾਰੀਆਂ ਆ ਗਈਆਂ, ਅਤੇ ਬਾਕੀ ਅੱਗੇ ਟੇਲਰ ਵੀ ਤੁਹਾਨੂੰ ਮਿਲ ਜਾਣਗੇ ਹੈ ਨਾ, ਅਤੇ ਟੇਲਰ ਵੀ ਹੈਗੇ ਨੇ ਬਾਜ਼ਾਰ ਦੇ ਵਿੱਚ, ਜੇ ਤੁਸੀਂ ਮੰਨ ਲਓ ਕੋਈ ਟੇਲਰ ਲੱਭਦੇ ਤਾਂ ਉਹ ਵੀ ਤੁਹਾਨੂੰ ਮਿਲ ਜਾਣਗੇ। ਬਾਕੀ ਹੋਰ ਕਰੋਕਰੀ ਦਾ ਸਮਾਨ, ਬਾਕੀ ਹੋਰ ਵੀ ਕਾਫੀ ਤੁਹਾਨੂੰ ਸਮਾਨ ਜਿਹੜਾ ਬਾਜ਼ਾਰ 'ਚ ਮਿਲ ਜੂਗਾ। ਕਹਿਣ ਦਾ ਮਤਲਬ ਇੱਕੋ ਜਗ੍ਹਾ 'ਤੇ ਤੁਹਾਨੂੰ ਸਾਰਾ ਕੁਛ ਮਿਲ ਜੂਗਾ, ਤੁਹਾਨੂੰ ਕਿਤੇ ਦੂਰ ਜਾਣ ਦੀ ਲੋੜ ਨਹੀਂ ਹੈਗੀ। ਤਾਂ ਦੁਕਾਨਾਂ ਤੁਹਾਨੂੰ ਬਹੁਤ ਮਿਲ ਜਾਣਗੀਆਂ। ਤੁਸੀਂ ਬੱਸ ਸਟੈਂਡ ਤੋਂ ਬਾਜ਼ਾਰ ਦੇ ਵਿੱਚ ਐਂਟਰ ਹੋ ਸਕਦੇ ਹੋ। ਆਪਾਂ ਦੂਜੀ ਸਾਈਡੋਂ ਹੋਏ ਹਾਂ ਅਤੇ ਆਪਾਂ ਬੱਸ ਸਟੈਂਡ ਜਾ ਕੇ ਨਿਕਲਾਂਗੇ, ਅਤੇ ਸਾਹਮਣੇ ਪੱਟੀ ਸ਼ਹਿ ਸ਼ਹਿਰ ਦਾ ਜਿਹੜਾ ਬੱਸ ਸਟੈਂਡ ਆ ਉਹ ਆਊਗਾ, ਅਤੇ ਤੁਹਾਨੂੰ ਬੱਸ ਸਟੈਂਡ ਦਿਖਾਵਾਂਗੇ ਆਪਾਂ। ਬਾਕੀ ਐਵੇਂ ਦਾ ਸਾਰਾ ਬਾਜ਼ਾਰ ਆ, ਅਤੇ ਕਮੈਂਟ ਜ਼ਰੂਰ ਕਰਿਓ ਨਾ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਲਓ ਵੀ ਆਹ ਜਿਵੇਂ ਹੈ ਨਾ ਵੀ ਸੰਗਲ ਸੁੰਗਲ ਆ ਗਏ, ਫੌੜੇ, ਐਵੇਂ ਦਾ ਸਾਰਾ ਮਤਲਬ ਵੀ ਉਹੀ ਹੈ ਨਾ ਵੀ ਇੱਕੋ ਜਗ੍ਹਾ ਤੁਹਾਨੂੰ ਸਾਰਾ ਕੁਛ ਮਿਲ ਜੂਗਾ ਦੇਖਣ ਨੂੰ ਨਾ।
ਮਾਝੇ ਦਾ ਜਿਵੇਂ ਆਪਾਂ ਨੂੰ ਪਤਾ ਲੱਗਿਆ ਨਾ। ਲਓ, ਤੇ ਆਪਾਂ ਜਾ ਰਹੇ ਹਾਂ ਪੱਟੀ ਦੇ ਬੱਸ ਸਟੈਂਡ। ਲਓ, ਹਾਂ ਹਾਂ ਹਾਂ, ਮੂਹਰੇ ਬੱਸ ਸਟੈਂਡ ਆਊਗਾ, ਆਪਾਂ ਬੱਸ ਸਟੈਂਡ ਹੀ ਜਾਣਾ। ਲਓ ਵੀ ਦੇਖੋ ਸਾਰਾ ਸ਼ਹਿਰ ਪੱਟੀ। ਲਓ ਬਾਈ ਕਹਿੰਦਾ ਬਲੌਗਰ ਕਿਵੇਂ ਆ ਗਏ ਇੱਧਰੋਂ? ਬਾਈ ਕਹਿੰਦਾ ਉਹ ਜਾਂਦਾ ਉੱਥੇ, ਕਹਿੰਦਾ ਬਲੌਗਰ ਕਿਵੇਂ ਆ ਗਏ ਇੱਧਰ? ਆਈ ਆ ਬਾਈ, ਤਾਂ ਹੀ ਆ ਜਾਂਦੇ ਕਿ ਸਹੀ ਗੱਲ ਆ। ਲਓ ਵੀ ਤੇ ਸਾਹਮਣੇ ਆਣਾ ਬੱਸ ਸਟੈਂਡ, ਤੇ ਉਹਦੇ ਬਾਈ ਲੰਘੇ ਜਾਂਦੇ, ਬਾਈ ਕਹਿੰਦਾ ਬਲੌਗਰ ਕਿਵੇਂ ਆ ਗਏ ਇੱਧਰ? ਆ ਜਾਂਦੇ ਆ ਭਾਈ। ਤੇ ਆਹ ਦੇਖੋ ਵੀ ਇੱਧਰ, ਲਓ ਵੀ ਤੇ ਲਓ ਜੀ, ਤੁਹਾਨੂੰ ਦਿਖਾ ਰਿਹਾ ਅੱਜ ਸ਼ਹਿਰ ਪੱਟੀ ਤੇ ਸਾਹਮਣੇ ਬੱਸ ਸਟੈਂਡ। ਲਓ ਵੀ ਦੇਖੋ, ਤੇ ਆਹ ਆ ਗਈ ਜੁੱਤੀ ਸ਼ਹਿਰ ਪੱਟੀ ਦੀ। ਤੇ ਬਾਕੀ ਟ੍ਰੈਫਿਕ ਬਹੁਤ ਜਾਮ ਹੁੰਦਾ ਕਿਉਂਕਿ ਮਾਰਕੀਟ 'ਚ ਭੀੜ ਕਾਫੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਮੂਹਰੇ। ਲਓ ਜੀ, ਤੇ ਆ ਗਏ ਕੁਝ ਭਾਂਡੇ ਦੁਕਾਨਾਂ ਤੇ ਸਾਹਮਣੇ ਆ ਗਿਆ ਬੱਸ ਸਟੈਂਡ ਸ਼ਹਿਰ ਪੱਟੀ ਦਾ। ਲਓ ਜੀ, ਲਓ ਤੇ ਆ ਆ ਗਿਆ ਚੌਂਕ। ਚੌਂਕ ਤਾਂ ਨਹੀਂ ਕਹਿ ਸਕਦੇ, ਮਤਲਬ ਚੌਂਕ ਵਾਂ, ਹਾਂ ਚੌਂਕ ਹੀ ਆ ਗਿਆ। ਤੇ ਇੱਧਰ ਆ ਗਿਆ ਬੱਸ ਸਟੈਂਡ। ਤੇ ਆ ਗਈਆਂ ਸਬਜ਼ੀ ਦੁਕਾਨਾਂ ਕੋਲ। ਲਓ ਵੀ ਆ ਗਿਆ ਬੱਸ ਸਟੈਂਡ। ਲਓ ਤੇ ਆ ਗਿਆ ਜੀ ਪੱਟੀ ਦਾ ਬੱਸ ਸਟੈਂਡ। ਤੇ ਆਪਾਂ ਪਹੁੰਚ ਗਏ ਹਾਂ ਬੱਸ ਸਟੈਂਡ ਤੇ। ਤੇ ਬੱਸ ਸਟੈਂਡ ਦੇ ਕੋਲੋਂ ਹੀ ਸਾਰੀ ਇਹ ਮਾਰਕੀਟ ਜਿਹੜੀ ਸ਼ੁਰੂ ਹੋ ਜਾਂਦੀ ਹੈ। ਲਓ ਜੀ, ਤੇ ਇੱਧਰ ਹੈਗੀ ਸਾਰੀ ਮਾਰਕੀਟ ਤੇ ਇੱਧਰ ਆ ਗਿਆ ਬੱਸ ਸਟੈਂਡ। ਲਓ ਜੀ, ਤੇ ਨਾਮ ਤਾਂ ਹੈ ਨਹੀਂ ਚਲੋ ਮੈਂ, ਕਿਉਂਕਿ ਬੋਰਡ ਖਰਾਬ ਹੋ ਗਿਆ। ਲਓ ਜੀ, ਲਓ ਜੀ, ਅੱਜ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਪੱਟੀ ਦਾ ਸਾਰਾ ਬਾਜ਼ਾਰ ਦਿਖਾਇਆ। ਜੇ ਵੀਡੀਓ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ।